ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਈ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਆ ਇੱਕ ਨਵੀਂ ਵੀਡੀਓ ਦੀ ਸ਼ੁਰੂਆਤ ਕਰਨ ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਪਲੀਜ਼ Like, Share ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਛਪਰੀ ਕੰਮ ਕਰ। ਛਪਰੀ ਛਪਰੀ
ਅੱਜ ਮੈਂ ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਘਰੇਲੂ ਨੁਸਖਾ, ਹੈ ਨਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਸਰਦੀਆਂ ਦਾ ਟਾਈਮ ਆ ਨਾ, ਸਰਦੀਆਂ ਆ ਚੁੱਕੀਆਂ ਨੇ, ਹੈ ਨਾ, ਅਤੇ ਸਰਦੀਆਂ ਦੇ ਮੌਸਮ ਦੇ ਵਿੱਚ ਆਪਣੀਆਂ ਅੱਡੀਆਂ ਵਗੈਰਾ ਕਾਫੀਆਂ ਫਟ ਜਾਂਦੀਆਂ ਨੇ, ਵਿਆਈਆਂ ਬਹੁਤ ਜ਼ਿਆਦਾ ਫਟ ਜਾਂਦੀਆਂ ਨੇ, ਮੇਰੀਆਂ ਵੀ ਫਟਦੀਆਂ ਨੇ। ਅਤੇ ਮੈਂ ਨਾ ਘਰੇਲੂ ਨੁਸਖਾ ਵਰਤਦੀ ਹੁੰਦੀ ਹਾਂ ਅਤੇ ਮੈਂ ਉਹ ਜਿਹੜਾ ਨੁਸਖਾ ਵਰਤਦੀ ਹਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਅਤੇ ਬਣਾ ਕੇ ਦਿਖਾਉਂਦੇ ਹਾਂ ਕਿਸ ਤਰ੍ਹਾਂ ਬਣਦਾ ਹੈ। ਅਤੇ ਇਹ ਨੁਸਖਾ ਵਰਤਣ ਨਾਲ ਦੋ ਤਿੰਨ ਦਿਨਾਂ ਦੇ ਵਿੱਚ ਬਿਲਕੁਲ ਆਰਾਮ ਆ ਜਾਂਦਾ ਆਪਣੀਆਂ ਅੱਡੀਆਂ ਨੂੰ। ਅਤੇ ਮੈਂ ਇਹੀ ਵਰਤਦੀ, ਜਿਹੜਾ ਇਹ ਨੁਸਖਾ ਘਰੇ ਤਿਆਰ ਕਰਦੀ ਇਹਦੇ ਨਾਲ ਬਹੁਤ ਛੇਤੀ ਆਰਾਮ ਆਉਂਦਾ। ਮੈਂ ਪਿੱਛੇ ਵੀ ਇੱਕ ਵੀਡੀਓ ਪਿਛਲੇ ਸਾਲ ਵੀ ਸ਼ੇਅਰ ਕਰੀ ਸੀਗੀ, ਇਸ ਵਾਰ ਵੀ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਪਲੀਜ਼ ਬਣੇ ਰਹੋ ਬਲੌਗ ਦੇ ਨਾਲ ਅਤੇ ਜ਼ਰੂਰ ਦੇਖਿਓ। ਚਲੋ ਜੀ, ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਆਪਾਂ ਨੂੰ। ਜੀ, ਆਪਾਂ ਨੂੰ ਇਹ ਨੁਸਖਾ ਤਿਆਰ ਕਰਨ ਲਈ ਇਹ ਤਿੰਨ ਚੀਜ਼ਾਂ ਦੀ ਲੋੜ ਆ। ਇੱਕ ਸਰ੍ਹੋਂ ਦਾ ਤੇਲ ਲੈਣਾ ਆਪਾਂ ਨੇ, ਐਲੋਵੇਰਾ ਜੈਲ ਲੈਣੀ ਆ, ਇਹਦੇ ਵਿੱਚੋਂ ਕੱਢਾਂਗੇ, ਆਪਣੇ ਘਰ ਹੀ ਲੱਗਿਆ ਹੋਇਆ, ਅਤੇ ਇੱਕ ਮੋਮਬੱਤੀ ਲੈਣੀ ਆ ਵਾਈਟ ਕਲਰ ਦੀ, ਹੈ ਨਾ। ਕਲਰ ਵਾਲੀ ਨਹੀਂ ਲੈਣੀ ਹੈਗੀ, ਸਿਰਫ ਇਹ ਚਿੱਟੇ ਰੰਗ ਦੀ ਉਹ ਲੈਣੀ ਹੈ। ਇਹਦੇ ਨਾਲ ਆਪਾਂ ਨੁਸਖਾ ਤਿਆਰ ਕਰਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਬਲੌਗ ਦੇ ਨਾਲ।
ਤੂੰ ਆਉਣ ਲੱਗ ਗਿਆ।
ਤੇਲ ਗਰਮ ਹੁੰਦੇ ਇਹਨੂੰ ਆਪਾਂ ਇਹਨੂੰ ਛਿੱਲ ਲੈਂਦੇ ਹਾਂ, ਇਹਦੇ ਵਿੱਚੋਂ ਜੈਲ ਕੱਢ ਲੈਂਦੇ ਹਾਂ। ਹੂੰ ਕਾਫੀ ਜੈਲ ਨਿਕਲ ਆਉਣੀ ਇਹਦੇ ਵਿੱਚੋਂ, ਇੱਕ ਦੇ ਵਿੱਚੋਂ।
ਠੀਕ ਆ, ਮੈਂ ਡੇਢ ਤੋਂ ਮੈਂ ਦੇਖ ਲੱਗਣਾ ਹੋਰ ਤੋਂ ਟਾਈਮ ਨਹੀਂ
ਜੀ ਇਹ ਜੈਲ ਕੱਢ ਲਾਂਗੇ ਆਪਾਂ ਇਹਦੇ ਵਿੱਚੋਂ ਪਾਉਣ ਖਾਤਰ।
ਉਹ ਕੱਟ ਕੇ।
ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਨਾ ਆਪਾਂ ਮੋਮਬੱਤੀ ਪਾ ਦਾਂਗੇ, ਪਿਘਲਾ ਲਾਂਗੇ, ਧਾਗਾ ਬਾਅਦ ਚ ਕੱਢ ਦਾਂਗੇ ਪਿਘਲੇ ਤੋਂ। ਗੈਸ ਆਪਾਂ ਨੇ ਬੰਦ ਕਰਤੀ, ਤੇਲ ਆਪਣਾ ਕਾਫੀ ਜ਼ਿਆਦਾ ਗਰਮ ਹੋ ਚੁੱਕਿਆ। ਧਾਗੇ ਕੱਢ ਦਾਂਗੇ ਵਿੱਚੋਂ।
ਹੈ ਅੰਮਾ, ਰੈਲੀ ਵਾਲੇ ਆਏ ਹੋਏ ਨੇ, ਸ਼ਾਮ ਕਿਹੜਾ ਹੁਤਰਾ ਜਿਹਾ ਵੱਜ ਗਿਆ।
ਹੂੰ ਹੋ ਸਕਦਾ।
ਉਹ ਜਲਦੀ ਭੁੱਖ ਲਾ।
ਆਪਾਂ ਖੋਚਣਾ।
ਲਓ ਜੀ, ਮੋਮਬੱਤੀ ਆਪਣੇ ਪਿਘਲ ਗਈਆਂ ਤੇ ਹੁਣ ਇਹਦੇ ਵਿੱਚ ਜੈਲ ਪਾ ਦਾਂਗੇ ਆਪਾਂ, ਐਲੋਵੇਰਾ ਜੈਲ। ਇਸ ਦਵਾਈ ਨਾਲ ਨਾ ਅੱਡੀਆਂ ਬਹੁਤ ਵਧੀਆ ਮੁਲਾਇਮ ਹੋ ਜਾਂਦੀਆਂ ਨੇ।
ਲੈ।
ਦੋ ਤਿੰਨ ਦਿਨ ਦੇ ਵਿੱਚ ਆਪਣੀਆਂ ਅੱਡੀਆਂ ਬਿਲਕੁਲ ਸਹੀ ਹੋ ਜਾਂਦੀਆਂ ਨੇ। ਜਿੰਨੀਆਂ ਮਰਜ਼ੀ ਫਟੀਆਂ ਹੋਣ, ਜਿੰਨੀਆਂ ਮਰਜ਼ੀ ਬਿਆਈਆਂ ਨਾ ਪਾਟੀਆਂ ਹੋਣ, ਸਾਰੀਆਂ ਸੈੱਟ ਹੋ ਜਾਂਦੀਆਂ ਨੇ। ਤੇਲ ਆਪਣਾ ਕਾਫੀ ਜ਼ਿਆਦਾ ਗਰਮ ਹੋ ਗਿਆ ਸੀਗਾ, ਆਪਾਂ ਨੇ ਫਿਰ ਗੈਸ ਬੰਦ ਕਰਤਾ। ਇਹਨੂੰ ਮਿਕਸ ਕਰ ਲਾਂਗੇ ਇਹਦੇ ਵਿੱਚ। ਲਓ ਜੀ, ਇਹਨੂੰ ਪਿਘਲਾ ਲਾਂਗੇ ਆਪਾਂ ਇਹਦੇ ਵਿੱਚ।
ਜੰਮ ਗਿਆ।
ਇਹਨੇ ਠੰਡਾ ਹੋਇਆ ਤਾਂ ਬਿਲਕੁਲ ਜੰਮ ਜਾਣਾ, ਆਪਾਂ ਕਿਸੇ ਸੀਸੀ 'ਚ ਕੱਢਾਂਗੇ ਬਾਅਦ 'ਚ। ਹਾਂਜੀ, ਆਪਣੀ ਇਹ ਕਰੀਮ ਬਣ ਕੇ ਤਿਆਰ ਆ ਹੁਣ। ਥੋੜ੍ਹੀ ਥੋੜ੍ਹੀ ਗਰਮ ਆ, ਕੋਸੀ ਜੀ। ਆਪਾਂ ਇਹਨੂੰ ਨਾ ਸਟੀਲ ਦੇ ਆਹ ਡੋਲੂ ਜਿਹੇ ਦੇ ਵਿੱਚ ਕੱਢ ਲਾਂਗੇ, ਛੋਟਾ ਜਿਹਾ ਡੋਲੂ ਆ ਮੇਰੇ ਕੋਲ। ਇਹਨੇ ਜੰਮ ਜਾਣਾ ਫਿਰ ਜਦੋਂ ਠੰਡੀ ਹੋਊਗੀ।
ਮੈਂ ਲਿਸ਼ਕੋਰੇ ਕਿਵੇਂ ਮਾਰਦੀ ਆ ਭਲਾ।
ਅਤੇ ਇਹਨਾਂ ਨੂੰ ਇਹ ਇਹ ਕਰੀਮ ਨੂੰ ਨਾ ਰਾਤ ਨੂੰ ਪੈਣ ਲੱਗੇ ਲਾਉਣਾ ਆਪਾਂ ਨੇ, ਮਤਲਬ ਗਰਮ ਪਾਣੀ ਨਾਲ ਕੋਸੇ ਪਾ ਆਪਦੇ ਹੱਥ ਧੋ, ਹੱਥ ਪੈਰ ਹੈ ਨਾ ਦੋਏ ਧੋ ਲਿਓ।
ਉੱਤੇ ਜਾ।
ਉਸ ਤੋਂ ਬਾਅਦ ਅੱਡੀਆਂ ਦੇ ਵਿੱਚ ਭਰਨੀ ਹੈ ਇਹ, ਉੱਤੇ ਚੀਜ਼ ਜਰਾਬਾਂ ਪਾਉਣੀਆਂ ਨੇ। ਫਿਰ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਇਹ ਲਾ ਕੇ ਰੱਖ ਦਿੰਦੇ ਹਾਂ। ਹੱਥਾਂ 'ਤੇ ਵੀ ਮਾਰ ਸਕਦੇ ਹੋ। ਜਦੋਂ ਠੰਡੀ ਹੁੰਦੀ ਹੈ ਨਾ ਕਰੀਮ, ਬਿਲਕੁਲ ਕਰੀਮ ਬਣ ਕੇ ਤਿਆਰ ਹੈ। ਹੱਥਾਂ 'ਤੇ ਵੀ ਲਾ ਸਕਦੇ ਹੋ ਤੁਸੀਂ ਇਸ ਕਰੀਮ ਨੂੰ, ਜਿਵੇਂ ਹੱਥ ਫਟੇ ਹੁੰਦੇ ਨੇ ਨਾ ਆਪਣੇ, ਹੱਥ ਵੀ ਇਹਦੇ ਨਾਲ ਮੁਲਾਇਮ ਹੋ ਜਾਂਦੇ ਆ। ਜਿਵੇਂ ਆਹ ਦੇਖੋ ਠੰਡੀ ਹੋ ਗਈ ਨਾ, ਹੁਣ ਇਹ ਜੰਮ ਚੁੱਕੀ ਹੈ, ਇਹ ਕਰੀਮ ਦੀ ਕਰੀਮ ਬਣ ਚੁੱਕੀ ਹੈ ਬਿਲਕੁਲ ਇਹ।
ਮਾਮੂ ਬੱਤੀ।
ਆਹ ਦੇਖੋ ਜੀ, ਮੇਰੀਆਂ ਅੱਡੀਆਂ ਨੇ ਇਸ ਤਰ੍ਹਾਂ ਫ ਫਟੀਆਂ ਹੋਈਆਂ ਨੇ ਨਾ, ਇਹਨਾਂ ਦੇ ਉੱਤੇ ਆਪਾਂ ਇਹ ਜਿਹੜੀ ਆਪਾਂ ਨੇ ਮਲਮ ਬਣਾਈ ਆ ਨਾ, ਇਹ ਲਾਵਾਂਗੇ। ਅਤੇ ਮੈਨੂੰ ਨਾ ਇਹਦੇ ਨਾਲ ਬਹੁਤ ਛੇਤੀ ਆਰਾਮ ਆਉਂਦਾ, ਮਤਲਬ ਦੋ ਤਿੰਨ ਦਿਨ ਦੇ ਵਿੱਚ ਬਿਲਕੁਲ ਫਰਕ ਪੈ ਜਾਣਾ। ਤੁਸੀਂ ਆਰਾਮ ਆਉਂਦਾ, ਬਹੁਤ ਵਧੀਆ ਅਸਰਦਾਈ ਦਾਇਕ ਆ ਇਹ ਮਲਮ ਜਿਹੜੀ ਆਪਾਂ ਨੇ ਬਣਾਈ ਆ। ਅਤੇ ਇਸ ਤਰ੍ਹਾਂ ਬਸ ਆਪਾਂ ਨੇ ਸਾਰੇ ਪੈਰ ਧੋ ਲਿਆ ਆਪਾਂ ਨੇ ਅਤੇ ਸਾਰੀ ਇੱਦਾਂ ਲਾ ਲੈਣੀ ਇਹਦੇ ਵਿੱਚ, ਬਿਆਨਾਂ ਦੇ ਵਿੱਚ ਭਰ ਦੇਣੀ ਬਿਲਕੁਲ। ਜਿੱਥੇ ਜਿੱਥੇ ਹੋਣਗੀਆਂ ਇੱਦਾਂ ਦੀ ਹੋਊਗੀ ਬਣ ਕੇ ਇਹ ਮਲਮ ਆਪਣੀ ਤਿਆਰ। ਅਤੇ ਸਾਰੀ ਮੈਂ ਇੱਦਾਂ ਭਰੂੰਗੀ ਇਹਨਾਂ ਨੂੰ ਅਤੇ ਉੱਪਰ 'ਚ ਨਾ ਆਪਾਂ ਉੱਪਰ 'ਚ ਆਪਾਂ ਇਹ ਜਰਾਬਾਂ ਪਾ ਲਾਂਗੇ। ਆਪਾਂ ਨੇ ਮਲਮ ਲਾ ਕੇ ਨਾ ਜਰਾਬਾਂ ਪਾ ਲਈਆਂ। ਮਲਮ ਲਾਉਣ ਤੋਂ ਬਾਅਦ ਪੈਰਾਂ ਨੂੰ ਕਵਰ ਕਰਨਾ ਬਹੁਤ ਜ਼ਰੂਰੀ ਆ, ਹੈ ਨਾ। ਮਤਲਬ ਜਰਾਬਾਂ ਉੱਪਰ 'ਚ ਜਰਾਬਾਂ ਜਾਂ ਮੋਜੇ ਜੋ ਵੀ ਤੁਸੀਂ ਪਾਉਂਦੇ ਹੋ ਪਾਉਣੇ ਜ਼ਰੂਰੀ ਨੇ, ਤਾਂ ਜੋ ਇਹ ਗਰਮੈਸ਼ ਨਾਲ ਹੈ ਨਾ ਛੇਤੀ ਆਰਾਮ ਆ ਸਕੇ ਇਹਨਾਂ ਨੂੰ। ਅਤੇ ਬਸ ਬਸ ਇਹ ਘੱਟ ਤੋਂ ਘੱਟ ਇੱਕ ਇੱਕ ਜਾਂ ਦੋ ਦਿਨ ਪੂਰੇ ਲੱਗਦੇ ਨੇ, ਬਿਲਕੁਲ ਆਰਾਮ ਆ ਜਾਂਦਾ, ਨਰਮ ਹੋ ਜਾਂਦੀਆਂ ਨੇ ਅੱਡੀਆਂ, ਸਾਰੀਆਂ ਬਿਆਈਆਂ ਭਰ ਜਾਂਦੀਆਂ ਨੇ, ਜਿੰਨੀਆਂ ਮਰਜ਼ੀ ਬਿਆਈਆਂ ਪੱਟੀਆਂ ਹੋਣ, ਬਹੁਤ ਛੇਤੀ ਆਰਾਮ ਆਉਂਦਾ। ਵਰਤਿਆ ਹੋਇਆ ਤਜਰਬਾ ਆਪਣਾ ਇਹ। ਬਾਕੀ ਜੀ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤੇ Like, Share ਅਤੇ Comment ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।